ਉਹ ਗੁੰਮਦੀ ਆ ਜਿਹੜੀ ਪ੍ਰਸ਼ਾਦ ਵਾਲੀ ਬਾਹੀ ਦੇ ਪਾਸਿਓਂ ਆ, ਜਿੱਥੇ ਦੇਖੋ ਤੁਸੀਂ ਅੱਜ ਵੀ ਕਿੰਨੇ ਉਹ ਜਿਹੜੇ ਮਘੋਰੇ ਆ, ਜਿਹੜੇ ਜਿਵੇਂ ਤੋਪਾਂ ਨਾਲ, ਟੈਂਕਾਂ ਨਾਲ ਸਾਰੀ ਉਹ ਬਾਹੀ ਤੇ ਸਾਰੀ ਉੱਤੇ ਤੱਕ ਜਿਹੜੀ ਉਹ ਸਾਰੀ ਆ, ਉਹਦੇ ਵਿੱਚ ਗੋਲੀਆਂ ਮਾਰੀਆਂ ਆ।
ਹਾਂਜੀ। ਜੀ।
ਇਹ ਉੱਨੀ ਸੌ ਚੁਰਾਸੀ ਦਾ ਉਹ ਸਮਾਂ ਚੇਤੇ ਕਰਾਉਂਦੇ ਆ। ਇਹ ਸਾਡਾ ਇੱਕ ਸਰਮਾਇਆ ਮੈਂ ਕਹਿ ਲਵਾਂ ਕਿ ਸਿੱਖ ਪੰਥ ਨੇ ਸਾਂਭ ਕੇ ਰੱਖਿਆ ਤਾਂ ਕਿ ਆਉਂਦੀਆਂ ਪੀੜ੍ਹੀਆਂ ਇਸ ਗੱਲ ਨੂੰ ਵੀ ਯਾਦ ਰੱਖਣ ਕਿ ਇਸ ਧਰਤੀ ਦੇ ਉੱਤੇ ਆਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਜਿਹੜਾ ਆ ਉਹ ਤੋਪਾਂ ਤੇ ਗੋਲੀਆਂ ਦਾ ਨਿਸ਼ਾਨਾ ਸਿੱਖਾਂ ਨੂੰ ਬਣਾਇਆ ਗਿਆ। ਲਗਭਗ ਇਸ ਪਵਿੱਤਰ ਸਥਾਨ ਨੂੰ ਢਹਿ ਢੇਰੀ ਕਰਨ ਦਾ ਵੀ ਜਿਹੜਾ ਆ ਉਹ ਬਹੁਤ ਕੋਝਾ ਜਿਹੜਾ ਯਤਨ ਕੀਤਾ ਗਿਆ। ਖਜ਼ਾਨਾ ਜਿਹੜਾ ਉਹ ਖਜ਼ਾਨਾ ਗਿਣ ਹੁੰਦਾ ਉੱਥੇ, ਇਹਦੇ ਨਾਲ ਉੱਥੇ ਫਿਰ ਖਜ਼ਾਨਾ ਹੁਣ ਤਾਂ ਥੱਲੇ ਲਾਪਾ ਗਿਣ ਬੇਸਮੈਂਟ ਦੇ ਵਿੱਚ, ਅੱਗੇ ਉਹਦੇ ਨਾਲ ਹੀ ਇੱਕ ਕਮਰਾ ਆ, ਉੱਥੇ ਸਾਰੀ ਗਿਣਤੀ ਕਰਦੇ ਸੀ।
ਨਿਸ਼ਾਨੀ ਗਈ ਹੈ। ਅੱਛਾ, ਇਸ ਕਰਕੇ ਖਜ਼ਾਨਾ ਡਿਉਢੀ ਹੈ। ਜੀ ਜੀ। ਠੀਕ ਹੈ ਜੀ। ਤਾਂ ਖਜ਼ਾਨਾ ਡਿਉਢੀ ਕਹਿੰਦੇ ਆ।
ਖਜ਼ਾਨਾ ਡਿਉਢੀ ਤਾਂ ਇਹਦਾ ਨਾਂ ਆ, ਕਿਉਂਕਿ ਇਹਦੇ ਨਾਲ ਬਾਹੀ ਦੇ ਵਿੱਚ ਖਜ਼ਾਨਾ ਗਿਣਦਾ ਉੱਤੇ ਕਮਰਾ ਬਣਿਆ ਵੱਡਾ।
ਠੀਕ ਹੈ।
ਆ ਉਸ ਵੇਲੇ ਦਾ ਫਿਲਮਾਂਕਣ ਆ ਸਾਰਾ ਹੀ।
ਹਾਂਜੀ।
ਇਹ ਕਿਵੇਂ ਮੰਨ ਲਓ
ਪ੍ਰਧਾਨ ਜੀ, ਵੈਸੇ ਤਾਂ ਮੁਰੰਮਤ ਹੋ ਗਈ, ਪਰ ਇਹ ਉਦਾਂ ਹੀ ਅਹ, ਖਜ਼ਾਨਾ।
ਇਹ ਅਸੀਂ ਇਸ ਕਰਕੇ ਰੱਖੇ ਆ, ਇਹ ਅਸੀਂ ਇੱਕ ਕਿਉਂਕਿ ਆਮ ਚੱਲਦੀ ਸਿੱਖਾਂ 'ਚ ਵੀ ਯਾਦਾਂ ਖਤਮ ਕਰੀ ਜਾਂਦੇ ਆ, ਇਹ ਅਸੀਂ ਯਾਦਾਂ ਖਤਮ ਨਹੀਂ, ਇਸੇ ਕਰਕੇ ਇਹਨਾਂ ਨੂੰ ਪ੍ਰੀਜ਼ਰਵ ਕੀਤਾ ਆ ਤਾਂ ਕਿ ਆਉਂਦੀਆਂ ਨਸਲਾਂ ਨੂੰ ਇਹਦੀ ਅਹਿਸਾਸ ਵੀ ਹੋਵੇ ਵੀ ਕਿਵੇਂ ਇੱਥੇ ਜਿਹੜੀ ਆ ਗੋਲੀਬਾਰੀ ਸਾਰੀ ਬਿਲਡਿੰਗ ਦੇ ਉੱਤੇ ਆ।
ਜੀ। ਜੀ। ਜੀ।
ਦੇਖੋ ਆ ਸਾਰੇ ਦੇ ਸਾਰੇ ਅੱਜ ਵੀ ਉਹ ਜਿਹੜੇ ਉਹਨਾਂ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ ਉਹ ਮੌਜੂਦ ਆ।
ਇਹ ਜਗ੍ਹਾ ਰਹਿ ਗਈ ਪ੍ਰਧਾਨ ਜੀ, ਵੈਸੇ ਤਾਂ ਸਾਰੇ ਫਿਰ ਇਹ ਵਰਤਾਂਤ ਸੀ ਨਾ ਉਦੋਂ, ਬਾਕੀ ਤਾਂ ਚਲੋ।
ਹਾਂ, ਬਾਕੀ ਤਾਂ ਰਾਏ ਬਸ ਇਹੋ ਸਾਰੇ।
ਹਾਂਜੀ ਹਾਂਜੀ, ਹਾਲਾਤ ਸਾਰੇ ਇਦਾਂ ਹੀ ਗੋਲੀਆਂ ਸੀ।
ਇਹ ਉਹ ਬੁੰਗੇ ਦੇ ਰੂਪ ਦੇ ਵਿੱਚ ਖੜੀ ਆ ਸਾਡੀ ਇੱਕ ਬੁੰਗਾ ਰੂਪ।
ਜੀ।
ਆਹ ਦੇਖੋ ਤੁਸੀਂ ਕਿਵੇਂ ਇੱਕ ਇਹ ਕੀ ਅਹਿਸਾਸ ਕਰਦੇ ਪਈ, ਮਾਰਟਨ ਦੀਆਂ ਗੋਲੀਆਂ ਜਿਹੜੀਆਂ ਤੋਪਾਂ ਦੀਆਂ ਸੀ ਉਹ ਇਹਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਲੱਗੀਆਂ। ਇਹ ਸਾਰਾ ਆ ਉੱਤੇ ਆਪਾਂ ਦੇਖ ਰਹੇ ਹਾਂ, ਇਹ ਸਾਰੇ ਛਲਣੀ ਛਲਣੀ ਕਰਕੇ ਇਸ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਹਰ ਇੱਕ ਬਿਲਡਿੰਗ ਨੂੰ ਵੱਡੇ ਪੱਧਰ ਤੇ ਜਿਹੜਾ ਇਹਨਾਂ ਨੇ ਨਿਸ਼ਾਨਾ ਬਣਾਇਆ।
ਜੀ।
ਇਹ ਉਸ ਵੇਲੇ ਦੀ ਯਾਦਗਾਰ ਆ। ਹੁਣ ਇਹਨੂੰ ਅਸੀਂ ਯਤਨ ਕਰ ਰਹੇ ਹਾਂ ਵੀ ਐ ਜਿਹੜੀ ਜੀ ਪ੍ਰਜਰਵ ਕਰ ਲਈਏ। ਸੋ ਸੋ ਇਹਦੇ ਲਈ ਬਣਾਵਾਂਗੇ ਕੋਈ ਸੰਪਰਕ ਜਾਂ ਇਹਦੇ ਆਲੇ ਦੁਆਲੇ ਸ਼ੀਸ਼ੇ ਨਾਲ ਉਹ ਫਿਰ ਥੋੜ੍ਹੀ ਜਿਹੀ ਕਹਿੰਦੇ ਮੋਇਸਚਰ ਆ ਜਾਂਦਾ।
ਅੱਛਾ ਜੀ।
ਇਹਦੇ ਕੋਲ ਬਿਲਡਿੰਗ ਦਾ ਅਸੀਂ ਬਣਾ ਰਹੇ ਹਾਂ, ਫਿਰ ਆਉਂਦੇ ਵੇਲੇ ਇਹਦਾ ਚੇਤਾ ਕਰਕੇ ਇਹਦਾ ਫਿਰ ਥੋੜ੍ਹਾ ਬਣਾ ਲਾਂਗੇ ਤਾਂ ਕਿ ਐ ਜਿਹੜੀ ਜਿਹੜੀ ਆ ਇਹ ਪ੍ਰਜਰਵ ਰੱਖ ਕੇ ਜਿਹੜੀ ਆ ਸਾਂਭੀ ਜਾ ਸਾਂਭੀ ਜਾ।
ਪੀਸ। ਜੀ ਜੀ।